ਭਵ ਭੂਤ ਭਵਿੱਖ ਭਵਾਨ ਭਵੰ। ਤੂੰ ਭੂਤ, ਭਵਿੱਖ ਅਤੇ ਵਰਤਮਾਨ ਤਿੰਨਾਂ ਕਾਲਾਂ ਵਿੱਚ ਜਗਤ ਨੂੰ ਪੈਦਾ ਕਰਨ ਵਾਲਾ ਹੈ। ਕਲ ਕਾਰਨ ਉਬਾਰਨ ਏਕ ਤੁਅੰ। ਅਤੇ ਕਲਯੁਗ ਵਿੱਚ ਉਬਾਰਨ ਦਾ ਇੱਕ ਤੂੰ ਹੀ ਕਾਰਨ ਰੂਪ ਹੈ। ਸਭ ਠੌਰ ਨਿਰੰਤਰ ਨਿਤ ਨਯੰ। ਤੂੰ ਸਭ ਥਾਵਾਂ ਵਿੱਚ ਨਿਰੰਤਰ ਨਿਤ ਨਵੇਂ ਰੂਪ ਵਿੱਚ ਹੈ। ਮ੍ਰਿਦ ਮੰਗਲ ਰੂਪ ਤਵੰਗ ਸੋ ਭਯੰ। ਕੋਮਲ ਅਤੇ ਮੰਗਲਮਈ ਰੂਪ ਵਿੱਚ ਤੂੰ ਹੀ ਸੋਭ ਰਿਹਾ ਹੈ। ਦ੍ਰਿੜ ਦਾੜ ਕਰਾਲ ਦ્વੈ ਸੇਤ ਉਦੰ। ਤੇਰੀਆਂ ਦੋ ਭਿਆਨਕ ਅਤੇ ਦ੍ਰਿੜ ਚਿੱਟੀਆਂ ਉੱਚੀਆਂ ਦਾੜ੍ਹਾਂ ਹਨ। ਜਹ ਭਾਜਤ ਦੁਸ਼ਟ ਬਿਲੋਕ ਜੁਦੰ। ਜਿਨ੍ਹਾਂ ਨੂੰ ਦੁਸ਼ਟ ਵੇਖ ਕੇ ਯੁੱਧ ਭੂਮੀ ਵਿੱਚੋਂ ਭੱਜ ਜਾਂਦੇ ਹਨ। ਮਦ ਮਤ ਕਿਰਪਾਨ ਕਰਾਲ ਧਰੰ। ਤੂੰ ਸ਼ਰਾਬ ਨਾਲ ਮਸਤ ਹੋ ਕੇ ਹੱਥ ਵਿੱਚ ਭਿਆਨਕ ਤਲਵਾਰ ਧਾਰਨ ਕੀਤੀ ਹੋਈ ਹੈ। ਜੈ ਸਦ ਸੁਰਾਰ ਸੂਰੰਗ ਉਚਰੰ। ਦੇਵਤੇ ਅਤੇ ਦੈਤ ਸਦਾ ਤੇਰੀ ਜੈ ਜੈਕਾਰ ਕਰਦੇ ਹਨ। ਨਵ ਕਿਕਣ ਨੇਵਰ ਨਾਦ ਹੋਇੰ। ਜਦੋਂ ਤੇਰੀ ਤਗਾੜੀ ਅਤੇ ਝਾਗਰਾ ਦੇ ਮਿਲਾਵੇ ਨਵੇਂ ਰੂਪ ਵਾਲਾ ਨਾਦ ਹੁੰਦਾ ਹੈ। ਚਲ ਚਾਲ ਸੰਭਾਚਲ ਕੰਪ ਭੁਯੰ। ਤਾਂ ਸਾਰੇ ਪਰਬਤ ਚਲਾਇਮਾਨ ਹੋ ਜਾਂਦੇ ਹਨ ਅਤੇ ਧਰਤੀ ਕੰਬਣ ਲੱਗ ਜਾਂਦੀ ਹੈ। ਕੜ ਘੁੰਗਰ ਘੰਟਣ ਘੋਰ ਸੁਰੰ। ਜਦੋਂ ਤੇਰੇ ਘੁੰਗਰੂਆਂ ਦੀ ਉੱਚੀ ਆਵਾਜ਼ ਨਿਕਲਦੀ ਹੈ। ਚਰਚਾਰ ਚਰਾਚਰੰ ਹੁਅਰੰ। ਤਾਂ ਚੌਹਾਂ ਦਿਸ਼ਾਵਾਂ ਦੇ ਜੜ ਚੇਤਨ ਘਬਰਾ ਜਾਂਦੇ ਹਨ। ਚਲ ਚੌਦੁ ਚੱਕਰਨ ਚੱਕਰ ਫਿਰੰ। ਚੌਦਾਂ ਲੋਕਾਂ ਵਿੱਚ ਤੇਰਾ ਹੀ ਚੱਕਰ ਚੱਲਦਾ ਹੈ। ਬੜਵੰ ਘਟਵੰ ਹਰਿਯੰ ਸੁਭਰੰ। ਜਿਸ ਨਾਲ ਤੂੰ ਵਧਿਆ ਹੋਇਆਂ ਨੂੰ ਘਟਾ ਦਿੰਦਾ ਹੈ ਅਤੇ ਸੱਖਣਿਆਂ ਨੂੰ ਚੰਗੀ ਤਰ੍ਹਾਂ ਭਰ ਦਿੰਦਾ ਹੈ। ਜਗ ਜੀਵ ਜਿਤੇ ਜਲਿਅੰ ਥਲਿਅੰ। ਜਗਤ ਦੇ ਜਲ ਥਲ ਵਿੱਚ ਜਿਤਨੇ ਜੀਵ ਹਨ। ਅਸ ਕੋ ਜੋ ਤਵਾਸਿਅੰ ਮਲਿਅੰ। ਉਹਨਾਂ ਵਿੱਚ ਅਜਿਹਾ ਕਿਹੜਾ ਹੈ ਜੋ ਤੇਰੀ ਆਗਿਆ ਨੂੰ ਮੇਟ ਮਲ ਦੇਵੇ। ਘਟ ਭਾਦਵ ਮਾਸ ਕੀ ਜਾਨ ਸੁਭਿਅੰ। ਜਿਵੇਂ ਭਾਦੋਂ ਮਹੀਨੇ ਦੀ ਘਟਾ ਸੋਭਦੀ ਹੈ। ਤਨ ਸਾਵਰੇ ਰਾਵਲਿਅੰ ਹੁਲਸੰਗ।
ਉਸੇ ਤਰ੍ਹਾਂ ਤੇਰਾ ਸਾਵਲਾ ਸਰੀਰ ਚਮਕਦਾ ਹੈ। ਰੱਦ ਪੰਗਤ ਦਾਮਨੀਯੰ ਦਮਕੰ। ਤੇਰੇ ਦੰਦਾਂ ਦੀ ਪਾਲ ਬਿਜਲੀ ਵਾਂਗ ਚਮਕਦੀ ਹੈ। ਕਟ ਘੁੰਗਰ ਘੰਟ ਸੁਰੰਗ ਕਮਕੰ। ਅਤੇ ਘੁੰਗਰੂਆਂ ਤੇ ਘੰਟਿਆਂ ਦੀ ਧੁਨੀ ਬੱਦਲਾਂ ਦੀ ਗਰਜ ਵਾਂਗ ਹੈ। ਭੁਯੰਗ ਪ੍ਰਿਆਤ ਛੰਦ। ਘਟਾ ਸਾਵਣੰ ਜਾਨ ਸਿਆਮੰ ਸੁਹਾਇੰ। ਤੇਰਾ ਸਾਵਲਾ ਸਰੂਪ ਸੁਭਾਇਮਾਨ ਹੈ, ਮਾਨੋ ਸਾਵਨ ਦੀ ਘਟਾ ਹੋਵੇ। ਮਣੀ ਨੀਲ ਨਗਿਅੰ ਲਖਿਅੰ ਸੀਸ ਨਿਆਇੰ। ਤੇਰੇ ਇਸ ਸਾਵਲੇ ਰੂਪ ਨੂੰ ਵੇਖ ਕੇ ਨੀਲ ਮਣੀਆਂ ਨੇ ਸਿਰ ਝੁਕਾ ਦਿੱਤਾ ਹੈ। ਭਾਵ ਤੇਰੇ ਸਾਵਲੇਪਨ ਦੀ ਸ਼ੋਭਾ ਦੇ ਮੁਕਾਬਲੇ ਆਪਣੇ ਸਰੂਪ ਨੂੰ ਹੀਣ ਸਮਝਿਆ ਹੈ। ਮਹਾਸੁੰਦਰ ਸਿਆਇੰ ਮਹਾ ਅਭਿਰਾਮੰ। ਤੇਰਾ ਮਹਾਨ ਸੁੰਦਰ ਸਾਵਲਾ ਸਰੂਪ ਮਨ ਨੂੰ ਲੁਭਾਉਣ ਵਾਲਾ ਹੈ। ਮਹਾਰੂਪ ਰੂਪੰ ਮਹਾਕਾਮ ਕਾਮੰ। ਤੂੰ ਰੂਪਾਂ ਦਾ ਮਹਾਰੂਪ ਅਤੇ ਕਾਮਾਂ ਦਾ ਵੀ ਮਹਾਕਾਮ ਹੈ। ਫਿਰੈ ਚੱਕਰ ਚੌਦਹੁ ਪੁਰੀਆਂ ਮਧਿਆਨ। ਚੌਦਾਂ ਪੁਰੀਆਂ ਵਿਚਾਲੇ ਤੇਰਾ ਚੱਕਰ ਚੱਲਦਾ ਹੈ। ਇਸੋ ਕੌਣ ਬੀਅੰ ਫਿਰੈ ਆਏ ਸਾਨੰ। ਅਜਿਹਾ ਦੂਜਾ ਕੌਣ ਹੈ ਜੋ ਤੇਰੀ ਆਗਿਆ ਨੂੰ ਮੋੜ ਸਕੇ? ਕਹੋ ਕੁੰਟ ਕੋਨੇ ਬਿਖੈ ਭਾਜ ਬਾਚੇ। ਦੱਸੋ ਕਿਹੜੀ ਦਿਸ਼ਾ ਵੱਲ ਉਹ ਭੱਜ ਕੇ ਬਚ ਸਕਦਾ ਹੈ? ਸੰਭ ਸੀਰ ਕੇ ਸੰਗ ਸ੍ਰੀ ਕਾਲ ਨਾਚੈ। ਕਿਉਂਕਿ ਸਭਨਾਂ ਦੇ ਸਿਰ ਉੱਤੇ ਕਾਲ ਨੱਚ ਰਿਹਾ ਹੈ। ਕਰੇ ਕੋਟ ਕੋਊ ਧਰੈ ਕੋਟ ਓਟੰ। ਭਾਵੇਂ ਕੋਈ ਕਿਲਾ ਬਣਾ ਲੇ ਅਤੇ ਉਹਨਾਂ ਕਿਲਿਆਂ ਦੀ ਓਟ ਲੈ ਲਏ। ਬਚੈ ਗੋ ਨਾ ਕਿਹੋ ਹੂੰ ਕਰੈ ਕਾਲ ਚੋਟੰ। ਪਰ ਜਦੋਂ ਕਾਲ ਚੋਟ ਕਰੇਗਾ, ਉਹ ਕਿਸੇ ਤਰ੍ਹਾਂ ਬਚ ਨਹੀਂ ਸਕੇਗਾ। ਲਿਖਨ ਜੰਤਰ ਕੇਤੇ ਪੜੰ ਮੰਤਰ ਕੋਟੰ। ਭਾਵੇਂ ਕੋਈ ਕਿਤਨੇ ਹੀ ਯੰਤਰ ਲਿਖ ਲੇ ਅਤੇ ਕਰੋੜਾਂ ਮੰਤਰ ਪੜ੍ਹ ਲੇ। ਬਿਨਾ ਸ਼ਰਨ ਤਾਂ ਕੀ ਨਹੀਂ ਔਰ ਓਟੰ। ਬਿਨਾ ਉਸ ਦੀ ਸ਼ਰਨ ਦੇ ਹੋਰ ਕੋਈ ਓਟ ਨਹੀਂ ਹੈ। ਲਿਖਨ ਜੰਤਰ ਥਾਕੇ ਪੜਨ ਮੰਤਰ ਹਾਰੇ। ਯੰਤਰ ਲਿਖਣ ਵਾਲੇ ਥੱਕ ਗਏ ਅਤੇ ਮੰਤਰ ਪੜ੍ਹਨ ਵਾਲੇ ਹਾਰ ਗਏ। ਕਰੇ ਕਾਲ ਤੇ ਅੰਤ ਲੈ ਕੇ ਵਿਚਾਰੇ। ਜਨਮ ਤੋਂ ਅੰਤ ਕਾਲ ਤੱਕ ਵਿਚਾਰ ਕਰਦੇ ਰਹੇ। ਕੀਤਿਓ ਤੰਤਰ ਸਾਧੇ ਜੋ ਜਨਮੰ ਬਿਤਾਇਓ। ਕਿਤਨੇ ਹੀ ਤੰਤਰ ਸਾਧ ਲਏ, ਭਏ ਫੋਕਟੰ ਕਾਜ ਏਕੈ ਨਾ ਆਇਓ।
ਇਹਨਾਂ ਕਰਮਾਂ ਵਿੱਚ ਜਨਮ ਹੀ ਬਿਤਾ ਦਿੱਤੇ, ਪਰ ਇਹ ਸਾਰੇ ਉੱਦਮ ਵਿਅਰਥ ਹੋ ਗਏ, ਇੱਕ ਵੀ ਕੰਮ ਨਾ ਆਇਆ। ਕਿਤੇ ਨਾਸ ਮੂਧੇ ਭਏ ਬ੍ਰਹਮਚਾਰੀ। ਕਈ ਨਾਸਾਂ ਬੰਦ ਕਰਕੇ ਬ੍ਰਹਮਚਾਰੀ ਹੋ ਗਏ। ਕਿਤੇ ਕੰਠ ਕੰਠੀ ਜਟਾ ਸੀਸ ਧਾਰੀ। ਕਈਆਂ ਨੇ ਗਲ ਵਿੱਚ ਕੰਠੀ ਅਤੇ ਸਿਰ ਉੱਤੇ ਜਟਾਵਾਂ ਧਾਰੀਆਂ। ਕਿਤੇ ਚੀਰ ਕਾਨੰ ਜੁਗਿਸੰ ਕਹਾਇੰ। ਕਈਆਂ ਨੇ ਕੰਨ ਪੜਵਾ ਕੇ ਆਪਣੇ ਆਪ ਨੂੰ ਯੋਗੀ ਰਾਜ ਅਖਵਾਇਆ। ਸਭੇ ਫੋਕਟੰ ਧਰਮ ਕਾਮ ਨਾ ਆਇੰ। ਪਰ ਇਹ ਸਾਰੇ ਧਰਮ ਫੋਕੇ ਹਨ ਅਤੇ ਅੰਤ ਕਾਲ ਨੂੰ ਕਿਸੇ ਕੰਮ ਨਹੀਂ ਆਉਂਦੇ। ਮਦ ਕੀਟ ਭਉ ਰਾਜਸੇਸੰ ਬਲਿਯੰ। ਮਧੂ ਅਤੇ ਕੈਟਭ ਵਰਗੇ ਬਲਵਾਨ ਮਹਾਨ ਰਾਖਸ਼ ਹੋਏ ਹਨ। ਸਮੇਂ ਆਪਣੀ ਕਾਲ ਤੇਉ ਦਲਿਯੰ। ਪਰ ਆਪਣੀ ਵਾਰੀ ਤੇ ਕਾਲ ਨੇ ਉਹਨਾਂ ਨੂੰ ਮਸਲ ਦਿੱਤਾ। ਭਏ ਸੁੰਭ ਨੈ ਸੁੰਭ ਸਰੋਨਤ ਬੀਜਿਯੰ। ਸੁੰਭ ਨਿਸ਼ੁੰਭ ਅਤੇ ਰਕਤ ਬੀਜ ਵਰਗੇ ਰਾਖਸ਼ ਹੋਏ ਹਨ। ਤੇਉ ਕਾਲ ਕੀਨੇ ਪੁਰੇਜਿਯੰ ਪੁਰੇਜਿਯੰ। ਪਰ ਉਹਨਾਂ ਨੂੰ ਵੀ ਕਾਲ ਨੇ ਪੁਰਜਾ ਪੁਰਜਾ ਕਰਕੇ ਮਾਰਿਆ ਹੈ। ਬਲੀ ਪ੍ਰਿਥਿਯੰ ਮਾਨਧਾਤਾ ਮਹੀਪੰ। ਬਲੀ ਪ੍ਰਿਥੂ ਅਤੇ ਮਾਨਧਾਤਾ ਵਰਗੇ ਮਹਾਨ ਰਾਜੇ ਹੋਏ ਹਨ। ਜਿਨੈ ਰਥ ਚੱਕਰ ਕੀਏ ਸਾਤ ਦੀਪੰ। ਜਿਨ੍ਹਾਂ ਨੇ ਆਪਣੇ ਰਥ ਦੇ ਪਹੀਏ ਨਾਲ ਸੱਤ ਦੀਪਾਂ ਦੀ ਸਿਰਜਣਾ ਕੀਤੀ ਸੀ। ਭੁੰਜੰ ਭੀਮ ਭਰਥੰ ਜਗੰ ਜੀਤ ਡੰਡਿਅੰ। ਇਸੇ ਤਰ੍ਹਾਂ ਭੀਮ ਨੇ ਆਪਣੀਆਂ ਭੁਜਾਵਾਂ ਦੇ ਜ਼ੋਰ ਤੇ ਮਹਾਭਾਰਤ ਦੀ ਜੰਗ ਵਿੱਚ ਜਗਤ ਜਿੱਤਣ ਜਿਤਨਾ ਗੌਰਵ ਪ੍ਰਾਪਤ ਕੀਤਾ ਅਤੇ ਸਾਰਿਆਂ ਵਿਰੋਧੀਆਂ ਨੂੰ ਦੰਡ ਦਿੱਤਾ। ਤਿਨੈ ਅੰਤ ਕੇ ਅੰਤ ਕੋ ਕਾਲ ਖੰਡਿਅੰ। ਪਰ ਉਹਨਾਂ ਨੂੰ ਵੀ ਅੰਤ ਵਿੱਚ ਯਮਰਾਜ ਦੇ ਕਾਲ ਦੁਆਰਾ ਮਰਵਾ ਦਿੱਤਾ। ਜਿਨੈ ਦੀਪ ਦੀਪੰ ਦੁਹਾਈ ਫਿਰਾਈ। ਜਿਨ੍ਹਾਂ ਨੇ ਦੀਪ ਦੀ ਪਾਤਰਾ ਵਿੱਚ ਆਪਣੀ ਦੁਹਾਈ ਫਿਰਾਈ। ਭੁਜਾ ਦੰਡ ਦੈ ਛੋਣ ਛਤਰ ਛਿਨਾਈ। ਅਤੇ ਆਪਣੀਆਂ ਭੁਜਾਵਾਂ ਦੇ ਬਲ ਨਾਲ ਛਤਰੀਆਂ ਤੋਂ ਧਰਤੀ ਖੋਹ ਲਈ। ਕਰੇ ਜੱਗ ਕੋਟਨ ਜਸੰ ਅਨੇਕ ਲੀਤੇ। ਕਰੋੜਾਂ ਯੱਗ ਕਰਕੇ ਅਨੇਕਾਂ ਤਰ੍ਹਾਂ ਦੇ ਯਸ਼ ਪ੍ਰਾਪਤ ਕੀਤੇ। ਵਹਿ ਵੀਰ ਬੰਕੇ ਬਲੀ ਕਾਲ ਜੀਤੇ। ਪਰ ਉਹਨਾਂ ਬਾਂਕੇ ਸੂਰਮਿਆਂ ਨੂੰ ਵੀ ਬਲਵਾਨ ਕਾਲ ਨੇ ਜਿੱਤ ਲਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।